ਨਾ ਅਸੀਂ ਪਰਚਾ ਰੱਦ ਕਰਾਉਣ ਦੇ ਵਿੱਚ ਸ਼ਾਮਲ ਹੈ, ਨਾ ਅਸੀਂ ਰਾਮ ਰਹੀਮ ਨੂੰ ਮਾਫ ਕਰਾਉਣ ਵਿੱਚ ਸ਼ਾਮਲ ਹੈ। ਉਸ ਸਮੇਂ ਤੋਂ ਲੈ ਕੇ ਸਾਡਾ ਸ਼੍ਰੋਮਣੀ Akali Dal ਦਾ ਅਕਸ ਜਿਹੜਾ ਸੀ, ਉਹ ਲੋਕਾਂ ਦੇ ਵਿੱਚ ਬਦਨਾਮ ਵਾਲੇ ਪਾਸੇ ਨੂੰ ਚੱਲ ਪਿਆ।
ਸਹਿਮਤ ਹੋ ਵੈਸੇ ਜੋ ਜਵਾਬ ਆਇਆ, ਜੋ ਉਹਨਾਂ ਨੇ ਲਿਖੀ ਹੈ ਚਿੱਠੀ?
ਮੇਰੇ ਸਹਿਮਤ ਅਸਹਿਮਤ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ। ਵੋਟਾਂ ਦੀ ਖਾਤਰ ਇੱਕ ਛੇਕੇ ਹੋਏ ਵਿਅਕਤੀ ਕੋਲ ਜਾ ਕੇ, ਸਾਧ ਕੋਲ ਜਾ ਕੇ ਵੋਟਾਂ ਦਾ ਮੰਗ ਕਰਨੀ, ਉੱਥੇ ਜਾ ਕੇ ਉਹਨਾਂ ਨਾਲ ਮੀਟਿੰਗ ਕਰਨੀ।
ਜੇ Badal ਸਾਹਿਬ ਅਕਾਲ ਤਖਤ ਸਾਹਿਬ ਤੇ ਜਾ ਕੇ ਤਿਆਗ ਦਿੰਦੇ, ਜਿਹੜੀ ਤੁਸੀਂ ਮੇਨ ਮੰਗ ਕਰ ਰਹੇ ਹੋ ਪ੍ਰਧਾਨਗੀ ਦਾ, ਉਹ ਤਾਂ ਛੱਡਦੇ ਆ, ਫਿਰ ਤੁਸੀਂ ਸਹਿਮਤ ਹੋ ਜਾਓਗੇ ਸਰ?
ਅੰਦਰੋਂ ਤੇ ਸਾਰੇ ਦੁਖੀ ਨੇ, ਪਰ ਮਜਬੂਰ ਨੇ। ਇਹ ਜਿਹੜਾ ਹੁਣ ਪ੍ਰਦੀਪ ਕਲੇਰ ਬੋਲਿਆ ਜਾਂ ਕਈਆਂ ਨੇ ਆ ਕੇ ਦੱਸਿਆ, ਉਹ ਗੱਲਾਂ ਚੋਂ ਨਿਕਲ ਰਿਹਾ ਕਿ ਉੱਥੇ ਗਏ। ਸਿੱਟ ਨੇ ਜਿਹੜੀ ਜਾਂਚ ਕੀਤੀ ਹੈ, ਉਹਦੇ ਵਿੱਚ ਆਇਆ ਕਿ ਇਹਨਾਂ ਨੇ ਬੁਲਾ ਕੇ ਉਹਨਾਂ ਨੂੰ ਮਜਬੂਰ ਕੀਤਾ ਕਿ ਇਹਨੂੰ ਮਾਫ ਕੀਤਾ ਜਾਵੇ। ਅਸੀਂ ਆਪਣੇ ਨੂੰ ਸਮਝਦੇ ਹਾਂ ਕਿ ਅਸੀਂ ਗਲਤ ਸੀ, ਅਸੀਂ ਦੋਸ਼ੀ ਸੀ ਕਿ ਇੱਕ ਪਾਸੇ ਪਾਰਟੀ ਦੀ ਵਫਾਦਾਰੀ, ਇੱਕ ਪਾਸੇ ਪਾਰਟੀ ਦੀ ਮਜ਼ਬੂਤੀ, ਪਾਰਟੀ ਦਾ ਨੁਕਸਾਨ ਨਾ ਹੋ ਜੇ, ਦੂਜੇ ਪਾਸੇ ਖਾਲਸਾ ਪੰਥ ਦੀ ਤੜਪਦੀ ਹੋਈ ਜਿਹੜੀ ਆਤਮਾ ਸੀ।
23 ਮੈਂਬਰੀ ਹੁਣ ਵਰਕਿੰਗ ਕਮੇਟੀ ਬਣਾਈ ਹੈ ਜੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਦੋਂ ਅਜੇ ਪਾਰਟੀ ਦਾ ਪ੍ਰਧਾਨ ਹੈ, ਉਹਦਾ ਜੀ ਕਰਦਾ ਸੀ, ਪਹਿਲਾਂ ਹੀ ਕਿਹਾ ਕਿ ਉਹਦਾ ਜੀ ਕਰੇ ਉਹ ਰੱਦ ਕਰ ਸਕਦਾ, ਉਹਦਾ ਜੀ ਕਰੇ ਉਹ ਬਾਹਰ ਕੱਢ ਸਕਦਾ, ਕਿਉਂਕਿ ਉਹ ਪਾਰਟੀ ਨੂੰ ਤੇ ਪਾਰਟੀ ਨਹੀਂ ਸਮਝਦੇ।
Babushahi ਦੇਖ ਰਹੇ ਹੋ ਤੁਸੀਂ, Bibi Jagir Kaur ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਜੋ ਕੁਝ ਵੀ ਚੱਲ ਰਿਹਾ। ਬੀਬੀ ਜੀ, ਅੱਜ ਦਾ ਜਿਹੜਾ ਸੈਮੀਨਾਰ ਵੀ ਰੱਖਿਆ ਗਿਆ ਸੀਗਾ, ਕੀ ਲੱਗਦਾ ਵੀ ਜੋ ਕੁਝ ਵੀ ਤੁਸੀਂ ਰੋਜ਼ ਕਰ ਰਹੇ ਹੋ, ਸਰਗਰਮੀਆਂ ਵੱਧ ਰਹੀਆਂ ਨੇ, ਤੇ ਕੀ ਏਜੰਡਾ ਹੁਣ ਤੁਹਾਡਾ?
ਦੇਖੋ, ਗੁਰੂ ਨਾਨਕ ਸਾਹਿਬ ਜੀ ਨੇ ਨਾਨਕ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਪੰਥ ਜਿਹੜਾ ਸੀਗਾ ਗੁਰੂ ਨਾਨਕ ਸਾਹਿਬ ਜੀ ਤੋਂ ਵੇਲੇ ਤੋਂ ਲੈ ਕੇ ਚੱਲਦਾ ਆਇਆ ਤੇ ਖਾਲਸਾ ਪੰਥ ਕਲਗੀਧਰ ਪਾਤਸ਼ਾਹ ਨੇ ਜਿੱਥੇ ਬਾਕੀ ਗੁਰੂ ਸਾਹਿਬਾਨਾਂ ਨੂੰ ਉਸ ਵਿਚਾਰਧਾਰਾ ਦੇ ਨਾਲ ਤੋਰ ਕੇ 250 ਸਾਲਾਂ ਦੇ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਤੇ ਉਹਦੇ ਨਾਲ ਹੀ ਸਾਨੂੰ ਸ਼ਬਦ ਗੁਰੂ ਦੇ ਨਾਲ ਜੁੜਨ ਵਾਸਤੇ ਜੋ ਮਨੁੱਖੀ ਦੇਹੀ ਹੈ, ਉਹਦੇ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਵਾਸਤੇ ਉਪਦੇਸ਼ ਕੀਤਾ। ਔਰ ਸਾਨੂੰ ਇਹ ਖਾਲਸਾ ਪੰਥ ਨੂੰ ਉਪਦੇਸ਼ ਹੈ ਕਿ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ, ਕਿਉਂਕਿ ਇਹਦੀ ਵਿਚਾਰਧਾਰਾ ਜਿਹੜੀ ਹੈ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਸਭ ਦੀ ਸਰਬੱਤ ਦਾ ਭਲਾ ਮੰਗਣਾ, ਸਭੇ ਸਾਂਝੀਵਾਲ ਸਦਾਈ ਤੂੰ ਕੋਈ ਨਾ ਦਿਸੈ ਬਾਹਰੈ ਜੀਉ, ਇਹ ਸਾਰੇ ਉਪਦੇਸ਼ ਲੈ ਕੇ ਅਸੀਂ ਚੱਲਦੇ ਹਾਂ। ਤੇ ਜਿਹੜਾ ਖਾਲਸਾ ਪੰਥ ਹੈ, ਇਹਦੀਆਂ ਤਿੰਨ ਸਿੱਖ ਕੌਮ ਦੀਆਂ ਤਿੰਨ ਵੱਡੀਆਂ ਸੰਸਥਾਵਾਂ ਹਨ। ਇੱਕ ਹੈ ਸ਼੍ਰੀ ਅਕਾਲ ਤਖਤ ਸਾਹਿਬ, ਇੱਕ ਹੈ ਧਾਰਮਿਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਕ ਹੈ ਸ਼੍ਰੋਮਣੀ Akali Dal. ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸੁਧਾਰ ਚੋਂ ਲਹਿਰ ਚੋਂ ਨਿਕਲੀ ਸੀ, ਵੱਡੀਆਂ ਕੁਰਬਾਨੀਆਂ ਹੋਈਆਂ, ਮੈਂ ਲੰਬਾ ਨਹੀਂ ਜਾਣਾ। ਉਸ ਤੋਂ ਬਾਅਦ ਗੁਰਧਾਮਾਂ ਦੀ ਸੇਵਾ ਸੰਭਾਲ ਜਿੱਥੇ ਉਹਨਾਂ ਨੇ ਸੰਭਾਲਣੀ ਹੈ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੀ ਗੁਰੂ ਖਾਲਸੇ ਨੇ ਇਹ ਮਹਿਸੂਸ ਕੀਤਾ, ਸਿੱਖਾਂ ਨੇ, ਕਿ ਅਸੀਂ ਕਿਸੇ ਢੰਗ ਦੇ ਨਾਲ ਇਹ ਸਾਰਾ ਜਿਹੜਾ ਸੀਗਾ ਇਹਦੀ ਸੇਵਾ ਸੰਭਾਲ ਵਿੱਚ ਕੋਈ ਕਮੀ ਨਾ ਆ ਜੇ, ਬਾਹਰੋਂ ਕੋਈ ਹਮਲੇ ਨਾ ਹੋ ਜਾਣ, ਇਹਦਾ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਉਹਨਾਂ ਨੇ ਸ਼੍ਰੋਮਣੀ Akali Dal ਇੱਕ ਵਾਰਡ ਦੀ ਤਰ੍ਹਾਂ ਤਿਆਰ ਕੀਤੀ, ਇਸ ਤਰ੍ਹਾਂ ਕਹਿੰਦੇ ਸਿਕਿਉਰਿਟੀ ਵਾਸਤੇ।
ਉਹਦੀ ਤਾਕਤ ਬਣਾਉਣ ਵਾਸਤੇ। ਸੋ ਬੜਾ ਲੰਬਾ ਸਮਾਂ ਸ਼੍ਰੋਮਣੀ Akali Dal ਨੇ ਕੰਮ ਕੀਤਾ ਔਰ ਜ਼ਿੰਮੇਵਾਰੀਆਂ ਨਿਭਾਈਆਂ, ਪੰਜਾਬ ਪੰਥ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੇ ਨਿਭਾਈਆਂ। ਖਾਲਸਾ ਪੰਥ ਨੇ ਵੀ ਬੜਾ ਮਾਣ ਦਿੱਤਾ, ਸਿੱਖ ਕੌਮ ਨੇ, ਪੰਜਾਬੀਆਂ ਨੇ ਬੜਾ ਮਾਣ ਦਿੱਤਾ। ਬੜੇ ਤਸ਼ੱਦਦ ਵੀ ਚੱਲੇ, ਬੜੀਆਂ ਜੇਲ੍ਹਾਂ ਵੀ ਭੋਗੀਆਂ, ਪਰ ਇਹਨਾਂ ਨੇ ਡਿਵੈਲਪਮੈਂਟ ਵੀ ਬੜੀ ਕੀਤੀ ਤੇ ਗੁਰੂ ਆਸ਼ੇ ਅਨੁਸਾਰ ਚੱਲਣ ਦੀ ਵੀ ਕੋਸ਼ਿਸ਼ ਕੀਤੀ। ਕੁਝ ਸਮੇਂ ਤੋਂ ਲੈ ਕੇ ਸਾਡਾ ਸ਼੍ਰੋਮਣੀ Akali Dal ਦਾ ਅਕਸ ਜਿਹੜਾ ਸੀ, ਉਹ ਲੋਕਾਂ ਦੇ ਵਿੱਚ ਬਦਨਾਮ ਵਾਲੇ ਪਾਸੇ ਨੂੰ ਚੱਲ ਪਿਆ। ਉਹ ਬਦਨਾਮੀਆਂ ਕਿਉਂ ਹੋਈਆਂ? ਮੈਂ ਸਮਝਦੀ ਹਾਂ ਕਿ ਸਾਡੇ ਵਿੱਚ ਊਣਤਾਈਆਂ ਆ ਗਈਆਂ, ਸਾਡੇ 'ਚ ਕਮੀਆਂ ਆ ਗਈਆਂ। ਮੈਂ ਇੱਕ ਬੰਦੇ ਨੂੰ ਦੋਸ਼ ਨਾ ਦੇਵਾਂ, ਕਿਉਂਕਿ ਉਹ ਸਿਰਫ ਇਸ ਕਰਕੇ ਦੋਸ਼ੀ ਸਮਝੇ ਜਾ ਰਹੇ ਹੈ ਕਿ ਉਹ ਵੱਡੀ ਜਗ੍ਹਾ 'ਤੇ ਸੀ ਔਰ ਸ਼੍ਰੋਮਣੀ Akali Dal ਨੂੰ ਜਿਸ ਨੇ ਅਗਵਾਈ ਦੇਣੀ ਹੁੰਦੀ ਹੈ, ਉਹਦੀ ਕ੍ਰੈਡਿਟ ਤੇ ਡਿਸਕ੍ਰੈਡਿਟ ਵੀ ਉਹਨੂੰ ਹੀ ਜਾਂਦਾ। ਜਿਹੜਾ ਮੁਖੀ ਹੁੰਦਾ, ਜਿਹੜਾ ਲੀਡਰ ਹੁੰਦਾ, ਜਿਹੜਾ ਪਾਰਟੀ ਦੀ ਅਗਵਾਈ ਕਰਦਾ, ਉਹਨੂੰ ਹੀ ਕ੍ਰੈਡਿਟ ਜਾਂਦਾ, ਚੰਗੀ ਗੱਲ ਹੋਵੇ ਤੇ ਉਹਨੂੰ ਡਿਸਕ੍ਰੈਡਿਟ ਜਾਂਦਾ। ਸੋ ਜਿੱਥੇ ਸਾਡਾ 2007 ਤੋਂ ਲੈ ਕੇ ਲਗਾਤਾਰ ਅੱਜ ਤੱਕ ਜੋ ਸਾਡੇ 'ਤੇ ਐਲੀਗੇਸ਼ਨ ਲੱਗੇ, ਭਾਵੇਂ ਉਹ ਪੁਸ਼ਾਕ ਤੋਂ ਲੈ ਕੇ ਪਰਚਾ ਦਰਜ ਹੋਇਆ, FIR ਦਰਜ ਹੋਈ, ਉਹ FIR ਰੱਦ ਕਰਾਈ ਗਈ, ਜਾਂ ਉਸ ਤੋਂ ਬਾਅਦ ਵੋਟਾਂ ਦੀ ਖਾਤਰ ਇੱਕ ਛੇਕੇ ਹੋਏ ਵਿਅਕਤੀ ਕੋਲ ਜਾ ਕੇ, ਸਾਧ ਕੋਲ ਜਾ ਕੇ ਵੋਟਾਂ ਦਾ ਮੰਗ ਕਰਨੀ, ਉੱਥੇ ਜਾ ਕੇ ਉਹਨਾਂ ਨਾਲ ਮੀਟਿੰਗ ਕਰਨੀ, ਉਹ ਗੱਲਾਂ ਜਿਹੜੀਆਂ ਸਾਹਮਣੇ ਆਈਆਂ। ਵੈਸੇ ਦੇਖਿਆ ਜਾਵੇ ਤੇ ਮੈਂ ਆਪਣੇ ਵੱਲੋਂ ਕਹਿ ਸਕਦੀ ਹਾਂ ਕਿ ਇਹ ਗੱਲਾਂ ਦਾ ਮੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਇਹ ਗਏ ਆ। ਇਹ ਜਿਹੜਾ ਹੁਣ ਪ੍ਰਦੀਪ ਕਲੇਰ ਬੋਲਿਆ ਜਾਂ ਕਈਆਂ ਨੇ ਆ ਕੇ ਦੱਸਿਆ, ਉਹ ਗੱਲਾਂ ਚੋਂ ਨਿਕਲ ਰਿਹਾ ਕਿ ਉੱਥੇ ਗਏ ਆ। ਅਸੀਂ ਸੋਚਦੇ ਸੀ ਕਿ ਇੱਕ ਵਾਰੀ ਗੱਲ ਆਈ ਸੀ 2017 ਦੇ ਵਿੱਚ, ਮੈਂ ਕਿਹਾ 22 ਚ ਕਿ 17 'ਚ, ਕਿ ਕੁਝ ਲੀਡਰਾਂ ਨੇ ਮੀਟਿੰਗਾਂ ਕੀਤੀਆਂ ਤੇ ਉਹ ਮੀਟਿੰਗਾਂ ਜਿਹੜੀਆਂ ਸੀ ਉਹ ਡੇਰਾ ਪ੍ਰੇਮੀਆਂ ਨਾਲ ਕੀਤੀਆਂ। ਇਹਨਾਂ ਨੇ ਜਾ ਕੇ ਸਾਰੇ 46 ਕੇ ਵਿਅਕਤੀਆਂ ਨੇ ਜਾ ਕੇ ਮਾਫੀਆਂ ਮੰਗੀਆਂ, ਉੱਥੇ ਸੇਵਾ ਵੀ ਨਿਭਾਈ, ਕਿਉਂਕਿ ਅਸੀਂ ਇਹੀ ਸੋਚਦੇ ਸੀ ਵੀ ਇਹਨਾਂ ਨੇ ਬਾਹਰ ਮੀਟਿੰਗਾਂ ਕੀਤੀਆਂ ਤੇ ਇਸ ਕਰਕੇ ਸੇਵਾ ਲੱਗ ਗਈ ਆ। ਸੋ ਇਹ ਜਿਹੜੀ ਗੱਲਾਂ ਸੀਗੀਆਂ ਉਹ ਸਾਡੇ ਉੱਤੇ ਬਹੁਤ ਵੱਡਾ ਨੁਕਸਾਨ ਕਰ ਗਈਆਂ। ਉਸ ਤੋਂ ਬਾਅਦ ਫਿਰ ਉਹਨੂੰ ਸਿੰਘ ਸਾਹਿਬਾਨਾਂ ਨੂੰ ਜਿਸ ਤਰ੍ਹਾਂ ਦੱਸ ਰਹੇ ਹੈ, ਗਿਆਨੀ ਗੁਰਮੁਖ ਸਿੰਘ ਜੀ ਨੇ ਦੱਸਿਆ ਜਾਂ ਸਿੱਟ ਨੇ ਜਿਹੜੀ ਜਾਂਚ ਕੀਤੀ ਹੈ, ਉਹਦੇ ਵਿੱਚ ਆਇਆ ਕਿ ਇਹਨਾਂ ਨੇ ਬੁਲਾ ਕੇ ਉਹਨਾਂ ਨੂੰ ਮਜਬੂਰ ਕੀਤਾ ਕਿ ਇਹਨੂੰ ਮਾਫ ਕੀਤਾ ਜਾਵੇ। ਸੋ ਇਹ ਸਾਰੀਆਂ ਗੱਲਾਂ ਅੱਜ ਪੰਥ ਵਾਸਤੇ ਬੜੀਆਂ ਦੁਖਦਾਈ ਨੇ ਤੇ ਜਿਹਦੇ ਨਾਲ ਸਾਡਾ ਖਾਲਸਾ ਪੰਥ ਜਿਹੜਾ ਸੀਗਾ, ਕੌਮ ਜਿਹੜੀ ਸੀ, ਸਾਡੇ ਤੋਂ ਦੂਰੀ ਬਣਾ ਕੇ ਬਹਿ ਗਈ। ਅਸੀਂ ਰਾਜਨੀਤਿਕ ਵੀ ਹਾਂ, ਲੇਕਿਨ ਸਾਡਾ ਧਾਰਮਿਕ ਅਕੀਦਾ ਪਹਿਲਾਂ ਹੋਣਾ ਚਾਹੀਦਾ। ਜੇ ਧਰਮ ਦੇ ਅਧੀਨ ਰਾਜਨੀਤੀ ਰਹੇਗੀ ਤੇ ਕਦੀ ਜ਼ਾਲਮ ਨਹੀਂ ਹੋ ਸਕਦੀ, ਕਦੀ ਗਲਤ ਨਹੀਂ ਹੋ ਸਕਦੀ। ਇਸ ਕਰਕੇ ਮੈਂ ਸਮਝਦੀ ਹਾਂ ਕਿ ਇਹ ਜਿਹੜੀਆਂ ਗੱਲਾਂ ਸੀ, ਅਸੀਂ ਬੜੇ ਚਿਰ ਤੋਂ ਕੌਮ ਦੀ ਆਵਾਜ਼ ਆਈ ਸੀ ਕਿ ਕੁਤਾਹੀਆਂ ਤੇ ਹੋਈਆਂ, ਗਲਤੀਆਂ ਤੇ ਹੋਈਆਂ, ਇਹਦੀ ਖਿਮਾ ਜਾਚਨਾ ਕਰ ਲਓ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ। ਪਰ ਬਹੁਤ ਕਹਿਣ ਦੇ ਬਾਵਜੂਦ ਵੀ ਜਦੋਂ ਨਹੀਂ ਮੰਨੇ, ਫਿਰ ਅਸੀਂ ਫੈਸਲਾ ਕੀਤਾ ਕਿ ਅਸੀਂ ਵੀ ਰੋਜ਼ ਲੋਕਾਂ ਕੋਲੋਂ ਕੁੱਟ ਖਾਂਦੇ ਹਾਂ, ਲੋਕੀ ਸਾਨੂੰ ਵੀ ਦੋਸ਼ੀ ਕਹਿੰਦੇ ਆ। ਅਸੀਂ ਅਕਸਰ ਭਾਵੇਂ ਅਸੀਂ ਇਹਨਾਂ ਚੀਜ਼ਾਂ 'ਚ ਸ਼ਾਮਲ ਨਹੀਂ, ਨਾ ਅਸੀਂ ਪਰਚਾ ਰੱਦ ਕਰਾਉਣ ਦੇ ਵਿੱਚ ਸ਼ਾਮਲ ਹੈ, ਨਾ ਅਸੀਂ ਰਾਮ ਰਹੀਮ ਨੂੰ ਮਾਫ ਕਰਾਉਣ ਵਿੱਚ ਸ਼ਾਮਲ ਹੈ, ਨਾ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਕੋਈ ਸਾਡਾ ਹੱਥ ਹੈ। ਲੇਕਿਨ ਅਸੀਂ ਮਹਿਸੂਸ ਕਰਦੇ ਹਾਂ ਕਿ ਜਦੋਂ ਅਸੀਂ ਪਾਰਟੀ ਵਿੱਚ ਸੀ, ਵਫਾਦਾਰੀ ਦੇ ਨਾਲ ਪਾਰਟੀ ਦੀ ਸੇਵਾ ਕਰਦੇ ਹੋਏ ਹਾਂ। ਕਈ ਵਾਰੀ ਸਾਨੂੰ ਜੇ ਕੋਈ ਕਹਿੰਦਾ ਵੀ ਸੀ ਤੇ ਅਸੀਂ ਡਿਫੈਂਡ ਕਰਦੇ ਰਹੇ ਹਾਂ, ਅਸੀਂ ਚੁੱਪ ਰਹੇ ਹਾਂ, ਖਾਮੋਸ਼ ਰਹੇ ਹਾਂ। ਉਹਨੂੰ ਅਸੀਂ ਪੰਥ ਦਾ ਦਰਦ ਸਮਝ ਕੇ ਪੰਥ ਦੀ ਉੱਚੀ ਆਵਾਜ਼ ਨਹੀਂ ਕਰ ਸਕੇ। ਇਸ ਕਰਕੇ ਅਸੀਂ ਗਏ ਹਾਂ ਕਿ ਸਾਨੂੰ ਵੀ ਅਸੀਂ ਆਪਣੇ ਨੂੰ ਸਮਝਦੇ ਹਾਂ ਕਿ ਅਸੀਂ ਗਲਤ ਸੀ, ਅਸੀਂ ਦੋਸ਼ੀ ਸੀ, ਕਿ ਇੱਕ ਪਾਸੇ ਪਾਰਟੀ ਦੀ ਵਫਾਦਾਰੀ, ਇੱਕ ਪਾਸੇ ਪਾਰਟੀ ਦੀ ਮਜ਼ਬੂਤੀ, ਪਾਰਟੀ ਦਾ ਨੁਕਸਾਨ ਨਾ ਹੋ ਜੇ, ਦੂਜੇ ਪਾਸੇ ਖਾਲਸਾ ਪੰਥ ਦੀ ਤੜਪਦੀ ਹੋਈ ਜਿਹੜੀ ਆਤਮਾ ਸੀ ਉਹਨੂੰ ਅਸੀਂ ਠੰਡ ਨਹੀਂ ਪਾ ਸਕੇ, ਤਾਂ ਕਰਕੇ ਅਸੀਂ ਉੱਥੇ ਗਏ ਸੀਗੇ। ਇਹਨਾਂ ਦਾ ਜਵਾਬ ਆਇਆ, ਉਹ ਜਵਾਬ ਦੇ ਅੱਗੇ ਸਿੰਘ ਸਾਹਿਬਾਨ ਕੀ ਕਰਦੇ ਆ ਆਉਣ ਵਾਲਾ ਸਮੇਂ ਦੱਸੇ।
ਤੁਸੀਂ ਸਹਿਮਤ ਹੋ ਵੈਸੇ ਜੋ ਜਵਾਬ ਆਇਆ, ਜੋ ਉਹਨਾਂ ਨੇ ਲਿਖੀ ਹੈ ਚਿੱਠੀ?
ਮੇਰੇ ਸਹਿਮਤ ਅਸਹਿਮਤ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਆਪਣਾ ਕਿਹਾ ਕਿ ਜੋ ਮੇਰੇ ਤੇ ਐਲੀਗੇਸ਼ਨ ਲੱਗੇ ਆ ਮੈਂ ਝੋਲੀ 'ਚ ਪਾਨਾ। ਇਹ ਹੁਣ ਸਿੰਘ ਸਾਹਿਬਾਨਾਂ ਨੇ ਪੁੱਛਣਾ ਹੈ ਕਿ ਇਹ ਦੋਸ਼ ਲੱਗਾ, ਇਹ ਦੋਸ਼ ਲੱਗਣਾ, ਕੀ ਤੁਸੀਂ ਮੰਨਦੇ ਹੋ? ਇਹ ਇਕੱਲੇ ਇਕੱਲੇ ਦਾ ਵੇਰਵਾ ਸਿੰਘ ਸਾਹਿਬਾਨ ਪੁੱਛਣਗੇ, ਅਸੀਂ ਨਹੀਂ ਕਹਿ ਸਕਦੇ, ਕਿਉਂਕਿ ਸਿੰਘ ਸਾਹਿਬਾਨਾਂ ਦੇ ਅਧਿਕਾਰ ਖੇਤਰ ਜਿਹੜੀ ਗੱਲ ਹੈ ਉਹ ਅਸੀਂ ਕਰੀਏ ਉਹ ਸ਼ੋਭਾ ਨਹੀਂ ਦਿੰਦੀ।
ਅੱਛਾ, ਜਿਹੜੀ 23 ਮੈਂਬਰੀ ਹੁਣ ਵਰਕਿੰਗ ਕਮੇਟੀ ਬਣਾਈ ਹੈ ਜੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਜੋ ਕੁਝ ਵੀ ਜਿਹੜੇ ਨਾਮ ਸ਼ਾਮਲ ਕੀਤੇ?
ਦੇਖੋ, ਮੈਂ ਇਹਦੇ 'ਚ ਕੀ ਕਹਿ ਸਕਦੀ ਹਾਂ ਜੀ, ਉਹ ਜਦੋਂ ਅਜੇ ਪਾਰਟੀ ਦਾ ਪ੍ਰਧਾਨ ਹੈ, ਉਹਦਾ ਜੀ ਕਰਦਾ ਸੀ, ਪਹਿਲਾਂ ਹੀ ਕਿਹਾ ਕਿ ਉਹਦਾ ਜੀ ਕਰੇ ਉਹ ਰੱਦ ਕਰ ਸਕਦਾ, ਉਹਦਾ ਜੀ ਕਰੇ ਉਹ ਬਾਹਰ ਕੱਢ ਸਕਦਾ, ਕਿਉਂਕਿ ਉਹ ਪਾਰਟੀ ਨੂੰ ਤੇ ਪਾਰਟੀ ਨਹੀਂ ਸਮਝ ਰਹੇ। ਉਹਨਾਂ ਨੇ ਤੇ ਇੱਕ ਕੰਪਨੀ ਦੀ ਤਰ੍ਹਾਂ ਚਲਾ ਰਹੇ ਆ, ਜੀ ਕਰਦਾ ਕਿਸੇ ਨੂੰ ਪਾ ਲੈਂਦੇ ਆ, ਜੀ ਕਰਦੇ ਕੱਢ ਦਿੰਦੇ। ਮੈਨੂੰ ਬੜਾ ਅਫਸੋਸ ਜਿਹਾ ਹੋ ਰਿਹਾ ਸੀ ਜੋ ਕਹਿੰਦੇ ਵਰਕਿੰਗ ਕਮੇਟੀ ਨਹੀਂ ਚੁਣੀ ਗਈ ਕੋਰ ਕਮੇਟੀ। ਵਰਕਿੰਗ ਕਮੇਟੀ ਦੀ ਮੀਟਿੰਗ ਕਿੱਦਣ ਹੋਈ ਹੈ ਦੱਸੋ? ਕੱਲ੍ਹ ਹੋਈ ਹੈ ਮੀਟਿੰਗ ਜਾਂ ਪਰਸੋਂ ਹੋਈ ਹੈ? ਸੋ ਇਹ ਗੱਲਾਂ ਜਿਹੜੀਆਂ ਝੂਠ ਬੋਲਣੀਆਂ, ਇਹੀ ਤੇ ਗੱਲਾਂ ਨੇ ਜਿਹੜੇ ਪਾਰਟੀ ਦਾ ਨੁਕਸਾਨ ਕੀਤਾ।
ਅੱਛਾ, ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਬਿਆਨ ਆ ਰਹੇ ਆ। ਰਾਜਾ ਵੜਿੰਗ ਨੇ ਕਿਹਾ ਵੀ ਖੇਰੂ ਖੇਰੂ ਹੋ ਗਿਆ Akali Dal, ਹੁਣ ਨਵਾਂ ਬਣੇਗਾ। ਬੀਜੇਪੀ ਵਾਲੇ ਕਹਿ ਰਹੇ ਆ ਵੀ ਸਾਨੂੰ ਜ਼ਿੰਮੇਵਾਰ ਨਾ ਠਹਿਰਾਉਣ, ਆਪਦਾ ਖਲਾਰਾ ਆਪ ਸਮੇਟਣ। ਉਹ ਕਿਵੇਂ ਦੇਖਦੇ ਹੋ?
ਦੇਖੋ, ਸਾਡੇ ਨਾਲ ਜਿਹੜੀ ਗੱਲ ਹੈ ਜੀ, ਅਸੀਂ ਆਪਣੀ ਆਵਾਜ਼ ਲੈ ਕੇ ਤੁਰੇ ਹਾਂ। ਸਾਨੂੰ ਕੋਈ ਪਾਰਟੀ ਮਜਬੂਰ ਨਹੀਂ ਕਰ ਸਕਦੀ, ਨਾ ਸਾਡੀ ਪਾਰਟੀ ਕੋਈ ਦਖਲਅੰਦਾਜ਼ੀ ਦੇ ਸਕਦੀ ਹੈ, ਨਾ ਅਸੀਂ ਕਿਸੇ ਦਖਲਅੰਦਾਜ਼ੀ ਸਹਿਣੀ ਹੈ। ਜੇ ਅਸੀਂ ਸਰਦਾਰ ਸੁਖਬੀਰ ਸਿੰਘ Badal ਨੂੰ ਕਹਿੰਦੇ ਹਾਂ ਵੀ ਤੂੰ ਗਲਤ ਕਰਾਨਾ, ਅਸੀਂ ਨਹੀਂ ਕਰਨਾ, ਅਸੀਂ ਕਿਸੇ ਪਾਰਟੀ ਪਿੱਛੇ ਕਿਉਂ ਲੱਗਾਂਗੇ ਜੀ? ਦੂਜੀ ਗੱਲ, ਸਾਰੀਆਂ ਪਾਰਟੀਆਂ ਆਪਣਾ ਆਪ ਸਾਂਭਣ, ਸਾਡੀ ਚਿੰਤਾ ਨਾ ਕਰਨ। ਖਾਲਸਾ ਪੰਥ ਬਹੁਤ ਦਿਆਲੂ ਹੈ। ਜਿਹੜੀਆਂ ਕੋਈ ਭੁੱਲਾਂ ਹੋਈਆਂ, ਜਦੋਂ ਅਸੀਂ ਕਹਿੰਦੇ ਜਾ ਕੇ ਪਾਤਸ਼ਾਹ ਦੇ ਚਰਨਾਂ ਵਿੱਚ ਢਹਿ ਜਾਵਾਂਗੇ, ਤੇ ਜਦੋਂ ਜੋ ਸ਼ਰਨ ਆਏ ਤਿਸ ਕੰਠ ਲਾਏ, ਉਹ ਆਪਣੇ ਆਪ ਹੀ ਬਖਸ਼ ਦਿੰਦਾ ਤੇ ਫਿਰ ਤਾਕਤ ਵੀ ਦਿੰਦਾ।
ਅੱਛਾ, ਹੁਣ ਕੀ ਭਵਿੱਖ ਕੀ ਦੇਖ ਰਹੇ ਹੋ ਜੀ? ਹੁਣ ਕੀ ਲੱਗਦਾ ਜੇ Badal ਸਾਹਿਬ ਅਕਾਲ ਤਖਤ ਸਾਹਿਬ ਤੇ ਜਾ ਕੇ ਤਿਆਗ ਦਿੰਦੇ, ਜਿਹੜੀ ਤੁਸੀਂ ਮੇਨ ਮੰਗ ਕਰ ਰਹੇ ਹੋ ਪ੍ਰਧਾਨਗੀ ਦਾ, ਉਹ ਤਾਂ ਛੱਡਦੇ ਆ, ਫਿਰ ਤੁਸੀਂ ਸਹਿਮਤ ਹੋ ਜਾਓਗੇ ਸਾਰੇ?
ਉਹ ਬਾਤ ਉਹਨਾਂ ਦੀ ਗੱਲ ਵੱਖਰੀ ਹੈ ਜੀ। ਜਿਹੜਾ ਅਸੀਂ ਰਾਜਨੀਤਿਕ ਤੌਰ ਦੇ ਉੱਤੇ ਫੈਸਲਾ ਲਿਆ, ਜਿਹੜਾ ਅਸੀਂ ਸੇਵਾ ਕਰਨ ਦਾ ਫੈਸਲਾ ਲਿਆ, ਉਹ ਅਸੀਂ ਆਪਣੇ ਅਸੂਲਾਂ ਨਾਲ ਚੱਲਣਾ, ਕਿਉਂਕਿ ਸਿਧਾਂਤਾਂ ਦੀ ਗੱਲ ਹੈ, ਅਸੂਲਾਂ ਦੀ ਗੱਲ ਹੈ, ਪਾਰਟੀ ਦੇ ਜਿਹੜੀ ਹੈ ਨਾ ਹੋਂਦ ਦੀ ਗੱਲ ਹੈ। ਇਸ ਪਾਰਟੀ ਦੀ ਹੋਂਦ ਬਣਾਉਣ ਵਾਸਤੇ ਅਸੀਂ ਆਪਣਾ ਏਜੰਡੇ ਲੈ ਕੇ ਜਾਵਾਂਗੇ, ਲੋਕ ਸਾਨੂੰ ਮਨਜ਼ੂਰ ਕਰਨਗੇ, ਭਰੋਸਾ ਅਸੀਂ ਜਿੱਤਾਂਗੇ। ਜੇ ਜਿੱਤਿਆ ਜਾਏਗਾ ਭਰੋਸਾ, ਫਿਰ ਆਪਣੇ ਆਪ ਹੀ ਅੱਗੇ ਵਧਾਂਗੇ।
ਤੁਹਾਨੂੰ ਲੱਗਦਾ ਜਿਹੜੇ ਬਾਕੀ ਤੁਹਾਡੇ ਸਾਥੀ ਸੀ ਪਹਿਲਾਂ, ਜਿਹੜੇ ਹੁਣ ਵੀ Akali Dal 'ਚ ਨੇ, ਉਹ ਕਿਉਂ ਨਹੀਂ ਬੋਲ ਰਹੇ ਜਿਵੇਂ ਤੁਸੀਂ ਬੋਲੇ ਹੋ? ਉਹ ਅਜੇ ਵੀ ਸੁਖਬੀਰ ਸਿੰਘ Badal ਦੇ ਨਾਲ ਪੂਰਾ ਖੜੇ ਹੈ।
ਅੰਦਰੋਂ ਤੇ ਸਾਰੇ ਦੁਖੀ ਨੇ, ਪਰ ਮਜਬੂਰ ਨੇ।
ਬਹੁਤ ਬਹੁਤ ਸ਼ੁਕਰੀਆ। ਸੋ Bibi Jagir Kaur ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਜੋ ਕੁਛ Akali Dal ਚੱਲ ਰਿਹਾ ਤੇ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਚਿੱਠੀ ਹੁਣ ਲੋਕਾਂ ਮੂਹਰੇ ਆਈ ਹੈ, ਜੋ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਉਹਨਾਂ ਨੇ ਜੋ ਕੁਛ ਵੀ ਉਹ 'ਚ ਲਿਖਿਆ, ਜੋ ਕਬੂਲਿਆ, ਤੇ ਉਹ 'ਤੇ ਵੀ ਜਿਹੜੀ ਰਾਏ ਹੈ ਉਹਨਾਂ ਨੇ ਦਿੱਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.